ਕੱਲ ਵਾਹਿਗੁਰੂ ਦੀ ਮਿਹਰ ਹੋਈ ਤੇ ਮੈਨੂੰ ਵਾਟਰ ਵਾਰੀਅਰਸ ਪੰਜਾਬ ਦੀ ਟੀਮ ਦੇ ਨਾਲ ਮਿਲ ਕੇ ਸਤਲੁਜ ਦਰਿਆ ਦੇ ਉੱਤੇ ਸਾਫ਼ ਸਫਾਈ ਕਰਨ ਦਾ ਮੌਕਾ ਮਿਲਿਆ। ਮੇਰੀ ਵੀ ਇਹ ਦਿਲੀ ਤਮੰਨਾ ਸੀ ਕਿ ਇਹ ਟੀਮ ਦੇ ਨਾਲ ਜਾ ਕੇ ਇਹਨਾਂ ਦੇ ਨੇਕ ਕਾਰਜ ਦੇ ਵਿੱਚ ਮੈਂ ਵੀ ਆਪਣਾ ਬਣਦਾ ਯੋਗਦਾਨ ਜਾ ਕੇ ਜ਼ਰੂਰ ਪਾਵਾਂ। ਮੈਂ ਚਾਹੁੰਦਾ ਸੀ ਜਿੰਨੇ ਭੈਣ ਭਰਾ ਤੇ ਬੱਚੇ ਮੇਰੇ ਨਾਲ ਜੁੜੇ ਆ, ਇਹਨਾਂ ਦੀ ਸੋਚ ਨੂੰ, ਇਹਨਾਂ ਦੇ ਮੈਸੇਜ ਨੂੰ ਉਹਨਾਂ ਸਾਰਿਆਂ ਤੱਕ ਮੈਂ ਲੈ ਕੇ ਜਾ ਸਕਾਂ। ਇਹ ਟੀਮ ਦਾ ਇੱਕ ਮੇਨ ਮਕਸਦ ਆ, ਇਹ ਚਾਹੁੰਦੇ ਨੇ ਕਿ ਕੋਈ ਵੀ ਖਾਣ ਪੀਣ ਵਾਲੀ ਸਮੱਗਰੀ ਜਾਂ ਹੋਰ ਕੋਈ ਵੀ ਪੋਲੀਥੀਨ ਜਾਂ ਪਲਾਸਟਿਕ ਦੀਆਂ ਬੋਟਲਸ ਪਾਣੀ ਦੇ ਵਿੱਚ ਨਾ ਸਿੱਟੀਆਂ ਜਾਣ, ਜਿਹਦੇ ਨਾਲ ਆਪਣਾ ਪਾਣੀ ਖਰਾਬ ਹੁੰਦਾ। ਇੱਕ ਇਹ ਚਾਹੁੰਦੇ ਨੇ ਕਿ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਨੂੰ ਪਾਣੀ ਦੇ ਵਿੱਚ ਨਾ ਸਿੱਟਿਆ ਜਾਵੇ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬਾਨਾਂ ਦੀ, ਉਹਨਾਂ ਦੇ ਨਾਮ ਦੀ, ਉਹਨਾਂ ਦੀ ਫੋਟੋਆਂ ਦੀ ਬੇਅਦਬੀ ਹੁੰਦੀ ਆ। ਬਾਅਦ ਵਿੱਚ ਇਹ ਸਾਰੀਆਂ ਫੋਟੋਆਂ ਨੂੰ ਇਕੱਠਾ ਕਰਕੇ ਟੀਮ ਸਾਰੀ ਅਗਨੀ ਭੇਂਟ ਕਰਦੀ ਆ। ਆਓ ਆਪਾਂ ਨੂੰ ਇਹ ਟੀਮ ਦੇ ਨਾਲ ਡਟ ਕੇ ਅੱਜ ਖੜਨਾ ਚਾਹੀਦਾ ਤਾਂ ਕਿ ਜੋ ਇਹ ਸੋਚ ਘਰੋਂ ਲੈ ਕੇ ਚੱਲੇ ਨੇ, ਉਹ ਸਾਰੇ ਪੰਜਾਬ 'ਚ ਕੀ ਸਾਰੇ ਇੰਡੀਆ 'ਚ ਫੈਲ ਸਕੇ। ਬਹੁਤ ਵਧੀਆ ਕਾਰਜ ਇਹ ਟੀਮ ਦਾ ਚੱਲ ਰਿਹਾ। ਇਹ ਕਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਦੀ ਇੱਕ ਸੋਚ ਲੈ ਕੇ ਘਰੋਂ ਚੱਲੇ ਹੋਏ ਆ ਕਿ ਪਵਨ ਗੁਰੂ ਪਾਣੀ ਪਿਤਾ। ਇਹ ਕਹਿੰਦੇ ਨੇ ਕਿ ਪਹਿਲਾਂ ਪਾਣੀ ਹੈ, ਜੇ ਪਾਣੀ ਹੈ ਤਾਂ ਬਾਅਦ 'ਚ ਜੀਵਨ ਆ। ਇਹ ਟੀਮ ਨੂੰ ਅੱਜ ਆਪਣੀ ਲੋੜ ਆ, ਜੇ ਆਪਾਂ ਇਹਨਾਂ ਦੇ ਨਾਲ ਖੜਾਂਗੇ ਤਾਂ ਹੀ ਜਿਹੜਾ ਇਹਨਾਂ ਦਾ ਮਕਸਦ ਆ, ਇਹ ਘਰੋਂ ਲੈ ਕੇ ਚੱਲੇ ਨੇ, ਪੂਰਾ ਹੋ ਸਕਦਾ। ਫਿਰ ਉੱਥੇ ਇੱਕ ਚੜ੍ਹਦੀ ਕਲਾ ਦਾ ਬੂਟਾ ਲਾ ਕੇ ਮੈਂ ਘਰ ਨੂੰ ਆ ਗਿਆ।